ਲਓ ਜੀ, ਕਿਸਾਨੀ ਸੰਘਰਸ਼ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਪਾਠਕ ਭਰਾ ਅੱਜ ਫੇਰ ਇੱਕ ਹਾਜ਼ਰੀ ਲਵਾਉਣ ਲੱਗੇ ਨੇ। ਲੋਕ ਕਵੀ ਮਹਿੰਦਰਪਾਲ ਭੱਠਲ ਦੀ ਰਚਨਾ ਡਾਕੂ ਦਿੱਲੀਏ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆਂ ਤੇ ਦੱਸਣ ਲੱਗੇ ਆਂ ਦਿੱਲੀ ਨੂੰ ਵੀ ਸਾਡੇ ਉਹ ਲੋਕ ਜਿਨ੍ਹਾਂ ਨੂੰ ਤੂੰ ਨਸ਼ਈ ਕਹਿੰਦੀ ਸੀ, ਜਿਨ੍ਹਾਂ ਨੂੰ ਕਹਿੰਦੀ ਸੀ ਇਹ ਸੁੱਤੇ ਪਏ ਨੇ, ਉਹ ਜਾਗ ਚੁੱਕੇ ਨੇ। ਤੇ ਜਦੋਂ ਮਨੁੱਖ ਜਾਗ ਪੈਂਦਾ ਹੈ, ਉਦੋਂ ਆਪਣੇ ਹੱਕਾਂ ਲਈ ਉਹ ਤਤਪਰ ਹੋ ਜਾਂਦਾ ਹੈ ਤੇ ਆਪਣੇ ਹੱਕ ਨੇ ਜਿਹੜੇ ਉਹ ਲੈ ਕੇ ਛੱਡਦਾ ਹੈ। ਉਸ ਤਰ੍ਹਾਂ ਦੀ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆਂ। ਪਾਠਕ ਭਰਾਵਾਂ ਤੋਂ ਸੁਣੋ, ਡਾਕੂ ਦਿੱਲੀਏ।
ਹੋ ਡਾਕੂ ਦਿੱਲੀਏ, ਦਿੱਲੀਏ ਨੀ ਹੁਣ ਬਚਣੇ ਦੀ ਸੋਚ, ਜਾਗੇ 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 ਨੀ ਸਾਡੇ ਪਿੰਡਾਂ ਦੇ ਲੋਕ ਡਾਕੂ ਦਿੱਲੀਏ। ਮਾਰੇ ਮਾਰੇ ਡਾਕੇ ਨੀ ਸਾਡੀ ਕਿਰਤਾਂ ਦੇ ਉੱਤੇ।
ਬੋਹਲ ਚੱਟ ਗਏ ਚੱਟ ਗਏ ਨੀ ਤੇਰੇ ਪਾਲਤੂ ਕੁੱਤੇ।
ਟੁੱਕ ਲੈ ਗਏ ਲੈ ਗਏ ਨੀ ਖੋਹ ਕੇ ਟੁੱਕੜ ਬੋਚ।
ਡਾਕੂ ਦਿੱਲੀਏ, ਦਿੱਲੀਏ ਨੀ ਹੁਣ ਬਚਣੇ ਦੀ ਸੋਚ, ਜਾਗੇ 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 ਨੀ ਸਾਡੇ ਪਿੰਡਾਂ ਦੇ ਲੋਕ ਡਾਕੂ ਦਿੱਲੀਏ।
ਹੋ ਬੜੇ ਤੋੜੇ ਤੋੜੇ ਨੀ ਸਾਡੀਆਂ ਭੈਣਾਂ ਦੇ ਗਜਰੇ।
ਕਾਤਲ ਕੀਤੇ ਕੀਤੇ ਨੀ ਚਾ ਹੀਰਾਂ ਦੇ ਸੱਜਰੇ।
ਰੋਵੇ ਮਮਤਾ ਮਮਤਾ ਨੀ ਤੱਕ ਕੇ ਪੁੱਤਰਾਂ ਦੀ ਲੋਥ।
ਡਾਕੂ ਦਿੱਲੀਏ, ਦਿੱਲੀਏ ਨੀ ਹੁਣ ਬਚਣੇ ਦੀ ਸੋਚ, ਜਾਗੇ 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 ਨੀ ਸਾਡੇ ਪਿੰਡਾਂ ਦੇ ਲੋਕ ਡਾਕੂ ਦਿੱਲੀਏ।
ਹੋ ਮਿੱਧੀਆਂ ਆਸਾਂ ਆਸਾਂ ਨੀ ਤੇਰੇ ਬੇਦਰਦੀ ਪੈਰਾਂ।
ਕਰੀਆਂ ਚੋਰੀ ਚੋਰੀ ਨੀ ਸਾਡੇ ਸਤਲੁਜ ਦੀਆਂ ਲਹਿਰਾਂ।
ਲੋਕ ਲਹਿਰਾਂ ਲਹਿਰਾਂ ਨੂੰ ਕਿਹੜਾ ਸਕਦਾ ਏ
ਰੋਕ। ਡਾਕੂ ਦਿੱਲੀਏ, ਦਿੱਲੀਏ ਨੀ ਹੁਣ ਬਚਣੇ ਦੀ ਸੋਚ, ਜਾਗੇ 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 ਨੀ ਸਾਡੇ ਪਿੰਡਾਂ ਦੇ ਲੋਕ ਡਾਕੂ ਦਿੱਲੀਏ।
ਬਦਲ ਚੱਲਿਆ ਚੱਲਿਆ ਨੀ ਸਾਡੇ ਖੇਤਾਂ ਦਾ ਰੰਗ।
ਵਾਲੇ ਕਹਿੰਦੇ ਕਹਿੰਦੇ ਨੀ ਅਸੀਂ ਗਏ ਹਾਂ ਹੰਭ।
ਬਣਨਾ ਚਾਹੁੰਦੇ ਚਾਹੁੰਦੇ ਨੀ ਹੁਣ ਉਹ ਬਰਛੇ ਦੀ ਨੋਕ।
ਡਾਕੂ ਦਿੱਲੀਏ, ਦਿੱਲੀਏ ਨੀ ਹੁਣ ਬਚਣੇ ਦੀ ਸੋਚ, ਜਾਗੇ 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 ਨੀ ਸਾਡੇ ਪਿੰਡਾਂ ਦੇ ਲੋਕ ਡਾਕੂ ਦਿੱਲੀਏ। ਸੋ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ, ਵੱਧ ਤੋਂ ਵੱਧ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹ ਡਾਕੂ ਦਿੱਲੀ ਨੂੰ ਇਹ ਸੁਨੇਹਾ ਲੱਗ ਜੇ। ਪਾਓ ਫਤਿਹ, ਬੁਲਾਓ ਫਤਿਹ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।